ਪਰ ਉਹਨੂੰ ਰਚਣ ਵਾਲੇ ਜਿਹੜੇ ਲੇਖਕ ਨੇ, ਉਹ ਕੌਣ ਨੇ, ਉਹ ਕਿਸ ਕਿਸ ਮਨੋਸਥਿਤੀਆਂ ਦੇ ਵਿੱਚੋਂ ਲੰਘੇ ਨੇ। ਔਰ ਜਿਹੜੀ ਉਹ ਇੰਟਰਵਿਊ ਇੱਕ ਉਹਨਾਂ ਦੀ ਜ਼ਿੰਦਗੀ ਦੀ ਆਖਰੀ ਇੰਟਰਵਿਊ ਹੋ ਗਈ ਤੇ ਉਹਦੇ ਵਿੱਚ ਉਹ ਜਿੰਨੀਆਂ ਖੂਬਸੂਰਤ ਗੱਲਾਂ ਕਰ ਗਏ ਨੇ, ਜਿਸ ਪ੍ਰੋਗਰਾਮ ਦੇ ਲਈ ਮੈਨੂੰ ਲੇਖਕ ਜਾਂ ਕਲਾਕਾਰ ਇਕੱਠੇ ਕਰਨੇ ਪੈਂਦੇ ਸੀ, ਉਹ ਮੈਨੂੰ ਲੱਭ ਕੇ ਕਹਿੰਦੇ ਆ ਵੀ ਤੁਸੀਂ ਸਾਡੇ ਨਾਲ ਇੰਟਰਵਿਊ ਕਰੋ। ਜਿਹੜੇ ਸਾਹਮਣੇ ਬੈਠੇ ਦੇਖ ਰਹੇ ਨੇ, ਇਹ ਉਹ ਕੀ ਜਾਣਨਾ ਚਾਹੁਣਗੇ ਇਹਦੇ ਬਾਰੇ? ਸੋ ਮੈਂ ਉਹਨਾਂ ਦਾ ਸਵਾਲ ਬਣ ਜਾਂਦਾ। ਅੱਜ ਦੇ ਸਮੇਂ ਦੇ ਵਿੱਚ ਲੋਕੀ ਵੱਡੇ ਵੱਡੇ ਵਿਖਿਆਨ ਨਹੀਂ ਸੁਣਨਾ ਚਾਹੁੰਦੇ, ਲੋਕੀ ਵੱਡੀਆਂ ਵੱਡੀਆਂ ਰਚਨਾਵਾਂ ਨਹੀਂ ਪੜ੍ਹਨੀਆਂ ਚਾਹੁੰਦੇ। ਉਹਨਾਂ ਨੂੰ ਤਾਂ ਜਿਵੇਂ ਉਹ ਟੀਕਾ ਲਾਉਣ ਵਾਲੀ ਗੱਲ ਹੀ ਆ। ਅੱਜ ਕੱਲ੍ਹ ਚਾਹ ਲੋਕੀ ਪੀਣਾ ਵੀ ਨਹੀਂ ਚਾਹੁੰਦੇ, ਚਾਹ ਦਾ ਟੀਕਾ ਹੀ ਲੱਗ ਜਾਵੇ ਤਾਂ ਚੰਗਾ।
ਅੱਜ ਅਸੀਂ ਪ੍ਰੋਗਰਾਮ ਫਰੰਟਲਾਈਨ ਕਰ ਰਹੇ ਹਾਂ, ਪਰ Channel Punjabi ਦੇ ਫਰੰਟਲਾਈਨ ਪ੍ਰੋਗਰਾਮ ਦੇ ਵਿੱਚ ਗੱਲ ਕਲਾ ਦੇ ਅੰਗ ਸੰਗ ਪ੍ਰੋਗਰਾਮ ਦੀ ਕਰਨੀ ਹੈ। ਉਹਦੇ ਪਿੱਛੇ ਕਾਰਨ ਆ। ਕਾਰਨ ਇਹ ਆ ਕਿ ਪਿਛਲੇ 7 ਸਾਲ ਤੋਂ ਲਗਾਤਾਰ Channel Punjabi ਦੇ ਉੱਤੇ ਪ੍ਰੋਗਰਾਮ ਚੱਲ ਰਿਹਾ। ਹਾਲਾਂਕਿ ਜਦੋਂ ਦਾ Channel Punjabi ਸ਼ੁਰੂ ਹੋਇਆ, ਲਗਭਗ ਇੱਕ ਦਹਾਕਾ, ਇੱਕ ਦਹਾਕੇ ਦੇ ਉਹੀ ਲੋਕ ਨੇ, ਉਹੀ ਪ੍ਰੋਗਰਾਮ ਨੇ ਔਰ ਉਸੇ ਤਰ੍ਹਾਂ ਚੱਲ ਰਹੇ ਨੇ। 7 ਸਾਲ ਤੋਂ ਇੱਕ ਸਾਹਿਤਿਕ ਪ੍ਰੋਗਰਾਮ ਦਾ ਲਗਾਤਾਰ ਚੱਲਣਾ, ਕਲਾ ਦੇ ਅੰਗ ਸੰਗ ਹਰ ਹਫਤੇ ਇੱਕ ਨਵੀਂ ਕਲਾ ਨਾਲ ਸੰਬੰਧਿਤ ਸ਼ਖਸੀਅਤ, ਜਿਹਦੇ ਵਿੱਚ ਬਹੁਤ ਸਾਰੇ ਪੰਜਾਬੀ ਦੇ ਲੇਖਕ ਨੇ। 350 ਦੇ ਕਰੀਬ ਐਪੀਸੋਡ ਇਹਦੇ ਪੂਰੇ ਹੋ ਚੁੱਕੇ ਆ। ਲਗਭਗ 350 ਜਿਹੜੇ ਨਵੇਂ ਚਿਹਰੇ ਉਹ ਬਾਰ-ਬਾਰ ਜਾਂ ਨਵੇਂ ਵਿਸ਼ਿਆਂ ਦੇ ਨਾਲ ਇੱਥੇ, ਚਾਹੇ ਉਹ ਭਾਰਤ ਤੋਂ ਆਏ ਲੋਕ ਹੋਣ, ਭਾਰਤ ਤੋਂ ਆਏ ਲੇਖਕ, ਪੰਜਾਬ ਤੋਂ ਆਏ ਲੇਖਕ ਹੋਣ, ਚਾਹੇ ਇੱਥੇ ਦੇ ਹੋਣ, ਅਮਰੀਕਾ ਦੇ ਹੋਣ, ਇੰਗਲੈਂਡ ਦੇ ਹੋਣ, ਸਾਰੇ ਇਸ ਪ੍ਰੋਗਰਾਮ ਦੇ ਵਿੱਚ ਪਿਛਲੇ 7 ਸਾਲਾਂ ਦੇ ਵਿੱਚ ਆ ਚੁੱਕੇ ਨੇ। 7 ਸਾਲ ਬਹੁਤ ਵੱਡਾ ਅਰਸਾ ਆ ਇੱਕ ਕਿਸੇ ਸਾਹਿਤਿਕ ਪ੍ਰੋਗਰਾਮ ਦਾ ਚੱਲਣਾ। ਮੋਹਨ ਗਿੱਲ ਹੁਣੀ ਸਾਡੇ ਨਾਲ ਨੇ, ਜਿਹੜੇ ਇਸ ਪ੍ਰੋਗਰਾਮ ਨੂੰ ਮੈਨੇਜ ਕਰਦੇ ਆ, ਇਹਦੇ ਹੋਸਟ ਨੇ, ਇਹਨੂੰ ਪ੍ਰੋਡਿਊਸ ਕਰਦੇ ਨੇ, ਇਹਨੂੰ ਮੈਨੇਜ ਕਰਦੇ ਨੇ ਸਾਰਾ ਕੁਝ। ਉਹ ਇਹਨੂੰ ਕਿੱਦਾਂ ਇਹ ਪ੍ਰੋਗਰਾਮ ਸ਼ੁਰੂ ਹੋਇਆ, ਅੱਜ ਕਿਸ ਮੁਕਾਮ ਤੇ ਆ, ਅੱਗੇ ਕੀ ਸਕੀਮਾਂ ਨੇ। ਇਸ ਪ੍ਰੋਗਰਾਮ ਦੇ ਖਾਸ ਗੱਲ ਕਰਨ ਦੀ ਵਜ੍ਹਾ ਇਹ ਆ, ਅਸੀਂ ਫਰੰਟਲਾਈਨ ਕਰਦੇ ਹਾਂ, USA Times ਕਰਦੇ ਹਾਂ, ਮਾਰਨਿੰਗ ਸ਼ੋਅ ਹੁੰਦਾ, canada news ਬੁਲੇਟਿਨ ਨੇ, ਖਬਰਾਂ ਨਾਲ ਸੰਬੰਧਿਤ ਬਹੁਤ ਪ੍ਰੋਗਰਾਮ ਬਹੁਤ ਚੈਨਲਾਂ ਦੇ ਉੱਤੇ ਚੱਲਦੇ ਨੇ, ਲੋਕਾਂ ਕੋਲ ਜਾਣਕਾਰੀ ਦਾ ਬਹੁਤ ਵੱਡਾ ਸਰੋਤ ਆ, ਇਹ ਚੱਲਦੇ ਰਹਿੰਦੇ ਨੇ। ਸਾਹਿਤਿਕ ਪ੍ਰੋਗਰਾਮ ਕਲਾ ਨਾਲ, ਪੰਜਾਬੀ ਸਾਹਿਤ ਜਾਂ ਕਲਾ ਨਾਲ ਪ੍ਰੋਗਰਾਮ ਕੋਈ ਇੰਨਾ ਲੰਬਾ ਸਮਾਂ ਚੱਲਿਆ ਹੋਵੇ ਸਾਡੇ ਜਿਹੜਾ ਜਾਣਕਾਰੀ ਦੇ ਵਿੱਚ ਨਹੀਂ ਆ, ਔਰ ਉਹ ਵੀ ਇੱਥੇ ਕੈਨੇਡਾ ਦੇ ਵਿੱਚ ਜਾਂ ਬਾਹਰ ਕਿਸੇ ਵੀ ਦੇਸ਼ ਦੇ ਵਿੱਚ। ਇਹ ਬਹੁਤ ਵੱਡੀ ਮੋਹਨ ਗਿੱਲ ਹੋਣਾਂ ਦੀ ਵੀ ਪ੍ਰਾਪਤੀ ਆ ਔਰ Channel Punjabi ਦੀ ਵੀ ਪ੍ਰਾਪਤੀ ਆ। ਪੰਜਾਬੀ ਜਿਹੜੀ ਕਲਾ ਦਾ ਖੇਤਰ ਆ, ਉਹਦੀ ਵੀ ਇੱਕ ਪ੍ਰਾਪਤੀ ਆ। ਮੋਹਨ ਗਿੱਲ ਹੋਣੀ ਸਾਡੇ ਨਾਲ ਨੇ। ਗਿੱਲ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ। ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਮਿਹਰਬਾਨੀ ਤੁਹਾਨੂੰ ਤੇ ਦਰਸ਼ਕਾਂ ਨੂੰ ਬਹੁਤ ਹੀ ਪਿਆਰ ਤੇ ਸਤਿਕਾਰ।
ਜਿਸ ਤਰ੍ਹਾਂ ਤੁਸੀਂ ਇਹਨੂੰ ਮੇਰਾ ਪ੍ਰੋਗਰਾਮ ਕਹਿ ਦਿੱਤਾ, ਅਸਲ ਦੇ ਵਿੱਚ ਇਹ ਤੁਹਾਡਾ ਆਪਣਾ, ਤੁਹਾਡੇ ਤੇ ਆਪਾਂ ਜਦੋਂ ਇਕੱਠੇ ਹੁੰਦੇ ਸੀਗੇ, ਜਦੋਂ ਦਾ ਤੁਸੀਂ ਕਿਹਾ ਨਾ 10 ਸਾਲ ਹੋ ਗਏ ਚੈਨਲ ਨੂੰ ਚੱਲਦਿਆਂ ਨੂੰ, ਉਦੋਂ ਦੀ ਹੀ ਆਪਣੀ ਗੱਲ ਗਾਹੇ ਬਗਾਹੇ ਚੱਲਦੀ ਰਹਿੰਦੀ ਹੁੰਦੀ ਸੀ।
ਜੀ ਜੀ ਹੂੰ ਜੀ
ਆਪਾਂ ਕੈਜੂਅਲੀ ਗੱਲ ਕਰ ਲੈਣੀ ਵੀ ਤੁਸੀਂ ਮੈਨੂੰ ਹਮੇਸ਼ਾ ਕਹਿੰਦੇ ਸੀ ਵੀ ਆਵੋ ਆਵੋ ਆਵੋ, ਔਰ ਜਦੋਂ ਮੈਂ ਫਿਰ ਆਇਆ ਵੀ ਹਾਂ ਤਾਂ ਆਪਾਂ ਬੈਠ ਕੇ ਤੁਸੀਂ ਨਾਲ ਰਲ ਕੇ ਆਪਾਂ ਰੂਪਰੇਖਾ ਪ੍ਰੋਗਰਾਮ ਦੀ ਤਿਆਰ ਕਰੀ।
ਹੂੰ
ਤਿਆਰ ਕਰਨ ਤੋਂ ਬਾਅਦ ਜਿਸ ਤਰ੍ਹਾਂ ਤੁਸੀਂ ਕਿਹਾ ਪਹਿਲਾਂ ਸ਼ੁਰੂ ਦੇ ਵਿੱਚ ਆਪਾਂ ਆਮ ਤੌਰ 'ਤੇ ਨਾ ਜਿਵੇਂ ਹੁਣ ਤੁਸੀਂ ਪਹਿਲਾਂ ਗੱਲ ਕਰੀ ਆ ਪੋਲੀਟੀਕਲ ਸੱਭਿਆਚਾਰਕ ਗੱਲਾਂ ਤਾਂ ਬਹੁਤ ਹੁੰਦੀਆਂ ਰਹਿੰਦੀਆਂ ਨੇ, ਜਿਹੜੇ ਸਾਹਿਤ ਬਾਰੇ ਕਿੰਨੀਆਂ ਗੱਲਾਂ ਕਰ ਲਓਗੇ ਤੁਸੀਂ, ਕਿੰਨੇ ਕੁ ਲੋਕਾਂ ਨੂੰ ਮਿਲ ਲਓਗੇ?
ਜੀ ਜੀ ਬਹੁਤ ਹੁੰਦੇ ਪ੍ਰੋਗਰਾਮ। ਹੂੰ ਹੂੰ
ਆਮ ਅਸੀਂ ਸਾਹਿਤਕਾਰਾਂ ਨੂੰ ਲੋਕ ਉਹਨਾਂ ਦੀਆਂ ਰਚਨਾਵਾਂ ਨੂੰ ਜਾਣਦੇ ਹੁੰਦੇ ਆ, ਪਰ ਉਹਨੂੰ ਰਚਣ ਵਾਲੇ ਜਿਹੜੇ ਲੇਖਕ ਨੇ ਉਹ ਕੌਣ ਨੇ, ਉਹ ਕਿਸ ਕਿਸ ਮਨੋਸਥਿਤੀਆਂ ਦੇ ਵਿੱਚੋਂ ਲੰਘੇ ਨੇ, ਕਿਵੇਂ ਉਹ ਲੇਖਕ ਬਣੇ ਨੇ।
ਜੀ ਹੂੰ
ਕਈ ਤਾਂ ਐਸੇ ਲੇਖਕ ਨੇ ਜਿਨ੍ਹਾਂ ਦੇ ਆਲੇ ਦੁਆਲੇ ਕੋਈ ਨੇੜੇ ਤੇੜੇ ਵੀ ਸਾਹਿਤ ਨਾਲ ਵਾਸਤਾ ਨਹੀਂ, ਪਰ ਉਹ ਬੜੇ ਵਧੀਆ ਉਸ ਜਗ੍ਹਾ ਤੋਂ ਉੱਠ ਕੇ ਬੜੇ ਵਧੀਆ ਲੇਖਕ ਬਣੇ। ਕਿਹੜੀਆਂ ਪ੍ਰਸਥਿਤੀਆਂ ਨੇ ਜਿਨ੍ਹਾਂ ਨੇ ਉਹਨਾਂ ਨੂੰ ਇਸ ਲਈ ਮਤਲਬ ਤਿਆਰ ਕੀਤਾ, ਉਹ ਗੱਲਾਂ ਬਾਤਾਂ ਜਾਣਨ ਲਈ ਇਸ ਪ੍ਰੋਗਰਾਮ ਦੇ ਵਿੱਚ ਘੋਖ ਕਰਦੇ ਹਾਂ ਆਪਾਂ ਬੈਠ ਕੇ, ਅਤੇ ਜਿਹੜੇ ਲੇਖਕ ਨੂੰ ਲੈ ਕੇ ਆਉਂਦੇ ਹਾਂ ਉਹਦੇ ਜੀਵਨ ਬਾਰੇ, ਉਹਦੇ ਬਾਰੇ ਥੋੜ੍ਹਾ ਜਿਹਾ, ਕਿਉਂਕਿ ਜਦੋਂ ਕਿਸੇ ਲੇਖਕ ਨੂੰ ਅਸੀਂ ਪਸੰਦ ਕਰਦੇ ਹਾਂ, ਕਿਸੇ ਦੀ ਲਿਖਤ ਨੂੰ ਪਸੰਦ ਕਰਦੇ ਹਾਂ ਜਾਂ ਕਿਸੇ ਵੀ ਕਲਾ ਨੂੰ ਪਸੰਦ ਕਰਦੇ ਹਾਂ, ਸਾਡੇ ਮਨ ਦੇ ਵਿੱਚ ਕਿਉਰਿਓਸਿਟੀ ਹੁੰਦੀ ਆ ਵੀ ਇਹ ਵਿਅਕਤੀ ਕੌਣ ਆ ਪਿੱਛੇ, ਇਹ ਤਾਂ ਕੋਈ ਜਾਂ ਤਾਂ ਇਹ ਵੱਖਰੇ ਲੋਕ ਹੁੰਦੇ ਹੋਣਗੇ।
ਜੀ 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 ਹੂੰ
ਪਰ ਜਦੋਂ ਉਹ ਆ ਕੇ ਇੱਥੇ ਬੈਠ ਕੇ ਦੱਸਦੇ ਆ ਵੀ ਭਾਈ ਉਹ ਸਾਡੇ ਵਰਗੇ ਹੀ ਲੋਕ ਨੇ, ਸਾਡੇ ਵਿੱਚ ਹੀ ਪੈਦਾ ਹੋਏ ਨੇ ਅਤੇ ਸਾਡੇ ਵਿੱਚ ਹੀ ਰਹਿੰਦੇ ਨੇ, ਸਾਡੇ ਵਿੱਚ ਰਹਿ ਕੇ ਉਹ ਆਹ ਵਿਲੱਖਣ ਕੰਮ ਵੀ ਕਰ ਰਹੇ ਨੇ।
ਹੂੰ ਜੀ।
ਸੋ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਦੇ ਨਾਲ ਇਹ ਪ੍ਰੋਗਰਾਮ ਨੂੰ ਆਪਾਂ ਸ਼ੁਰੂ ਕਰਿਆ।
ਗਿੱਲ ਸਾਹਿਬ, ਗੁਰਚਰਨ ਰਾਮਪੁਰੀ ਹੁਣਾਂ ਦਾ ਆਪਾਂ ਪਹਿਲਾ ਐਪੀਸੋਡ ਕੀਤਾ ਸੀ, ਮੈਨੂੰ ਯਾਦ ਆ ਕਿ ਅਸੀਂ ਕੈਮਰਾ ਕਰਦੇ ਸੀ, ਤੁਸੀਂ ਉਹ ਪ੍ਰੋਗਰਾਮ ਕੀ ਜਦੋਂ ਪਹਿਲਾ ਐਪੀਸੋਡ ਉਹਦਾ ਸ਼ੂਟ ਕੀਤਾ ਸੀ, ਉਦੋਂ ਤੋਂ ਲੈ ਕੇ ਹੁਣ ਤੱਕ ਲਗਾਤਾਰਤਾ ਬਣਾਈ ਰੱਖਣੀ ਕਿੰਨੀ ਕੁ ਔਖੀ ਹੁੰਦੀ ਹੈ, ਜਾਂ ਇਹਨਾਂ ਲੇਖਕਾਂ ਨੂੰ ਇਕੱਠੇ ਕਰਨਾ, ਮਿਲਣਾ, ਗੱਲਬਾਤ ਕਰਨੀ ਔਰ ਹਰ ਹਫ਼ਤੇ ਰਿਕਾਰਡਿੰਗ ਦੇ ਲਈ ਆਉਣਾ, ਉਹ ਵੀ ਬਿਨਾਂ ਕਿਸੇ ਆਰਥਿਕ ਲਾਭ ਤੋਂ, ਇਹ ਔਖਾ ਕੰਮ ਲੱਗਦਾ?
ਦੇਖੋ ਜਸਕਰਨ ਜੀ, ਗੱਲ ਹੈਗੀ ਹੈ ਇਹ ਤੁਹਾਡੇ ਅੰਦਰ ਦੋ ਤਰ੍ਹਾਂ ਦੇ ਲਾਭ ਹੁੰਦੇ ਆ ਕਿਸੇ ਵੀ ਕੰਮ ਨੂੰ ਕਰਨ ਦੇ ਵਿੱਚ।
ਜੀ ਜੀ
ਇੱਕ ਤਾਂ ਆਰਥਿਕ ਲਾਭ ਆ, ਜਿਹੜਾ ਕਿ ਬੇਸਿਕ ਹਰ ਬੰਦਾ ਆਰਥਿਕ ਲਾਭ ਹੀ ਸੋਚਦਾ।
ਜੀ
ਮੈਂ ਇਹ ਸੋਚਦਾ ਹੈਗਾ ਮੈਨੂੰ ਇਹਦੇ ਵਿੱਚੋਂ ਇੱਕ ਤਰ੍ਹਾਂ ਦੀ ਆਤਮਿਕ ਸੰਤੁਸ਼ਟੀ ਮਿਲਦੀ ਆ।
ਹੂੰ
ਇੱਕ ਤਾਂ ਮੈਂ ਸਾਹਿਤ ਨਾਲ ਮੁੱਢ ਤੋਂ ਜੁੜਿਆ ਹੋਇਆ, ਥੋੜ੍ਹਾ ਮੋਟਾ ਲਿਖ ਵੀ ਲਈਦਾ ਹੈਗਾ, ਇਹ ਮੈਨੂੰ ਕੰਮ ਨਹੀਂ ਲੱਗਦਾ।
ਜੀ ਜੀ ਜੀ
ਜਿਹੜਾ ਸਾਹਿਤ ਨਾਲ ਜੁੜਿਆ ਹੋਣ ਕਰਕੇ ਜਦੋਂ ਮੈਂ ਇਹ ਕੰਮ ਵੀ ਕਰਦਾ ਤਾਂ ਮੈਨੂੰ ਐਂ ਲੱਗਦਾ ਮੈਂ ਇੰਜੋਏ ਕਰਦਾ ਨਾਲ ਦੀ ਨਾਲ। ਦੂਸਰੀ ਗੱਲ ਇਹ ਹੈ ਵੀ ਇਸ ਖਿੱਤੇ ਦੇ ਵਿੱਚ ਰਹਿੰਦੇ ਹੋਏ ਮੈਨੂੰ 47 ਸਾਲ ਹੋ ਗਏ ਨੇ ਵੈਨਕੂਵਰ ਦੇ ਵਿੱਚ ਰਹਿੰਦੇ ਹੋਏ, ਔਰ ਇੱਥੇ ਦੇ ਸਾਰੇ ਸਾਹਿਤਕਾਰਾਂ ਦੇ ਨਾਲ ਮੈਂ ਵਿਚਰਦਾ, ਉਹਨਾਂ ਸਾਹਿਤਕਾਰਾਂ ਦੇ ਨਾਲ ਸਾਹਿਤ ਸਭਾਵਾਂ ਦੇ ਵਿੱਚ ਵੀ ਮੋਢੀ ਹੋ ਕੇ ਕੰਮ ਕੀਤਾ ਅਤੇ ਉਹਦੇ ਨਾਲ ਨਾਲ ਲਾਇਬ੍ਰੇਰੀਆਂ ਦੇ ਵਿੱਚ ਪ੍ਰੋਗਰਾਮ ਕੀਤੇ ਨੇ।
ਹੂੰ ਜੀ।
ਉਹਦੇ ਵਿੱਚ ਜਿਹੜੇ ਇਹਨਾਂ ਲੇਖਕਾਂ ਨੂੰ ਸਾਰਿਆਂ ਨੂੰ ਜਾਂ ਕਿਸੇ ਵੀ ਕਲਾ ਨਾਲ ਸੰਬੰਧਿਤ ਜਿਹੜੇ ਲੋਕ ਨੇ, ਉਹਨਾਂ ਨੂੰ ਮੈਂ ਸਟੇਜ ਦੇ ਉੱਤੇ ਪੇਸ਼ ਕਰਦਾ ਰਿਹਾ।
ਹੂੰ ਹੂੰ
ਪੇਸ਼ ਕਰਦਾ ਰਹਿਣ ਕਰਕੇ ਉਹਨਾਂ ਦੇ ਨਾਲ ਵਿਚਰਦਾ ਰਿਹਾ, ਉਹਨਾਂ ਨਾਲ ਸ਼ਾਮਾਂ ਗੁਜ਼ਾਰੀਆਂ ਨੇ, ਉਹਨਾਂ ਨਾਲ ਦਿਨ ਗੁਜ਼ਾਰੇ ਆ। ਉਹ ਲੋਕ ਮੈਨੂੰ ਜਾਣਦੇ ਆ ਅਤੇ ਮੈਂ ਉਹਨਾਂ ਲੋਕਾਂ ਨੂੰ ਜਾਣਦਾ।
ਹੂੰ
ਕਈ ਵਾਰ ਜਦੋਂ ਉਹ ਮੇਰੇ ਸਾਹਮਣੇ ਨਾਲ ਕੁਰਸੀ 'ਤੇ ਬੈਠੇ ਗੱਲਬਾਤ ਕਰ ਰਹੇ ਹੁੰਦੇ ਨੇ, ਉਹ ਮੇਰੇ ਨਾਲ ਉਹ ਇੰਨਾ ਘੁਲ ਜਾਂਦੇ ਨੇ, ਸ਼ਾਇਦ ਉਹ ਇੱਕ ਓਪਰੇ ਬੰਦੇ ਨਾਲ ਨਾ ਓਨਾ ਖੁੱਲ੍ਹ ਸਕਣ। ਸੋ ਜਿਹੜਾ ਮੇਰਾ ਇੱਕ ਉਹਨਾਂ ਦੇ ਨਾਲ ਨਿੱਜੀ ਰਿਸ਼ਤਾ ਹੈਗਾ, ਉਹ ਮੈਨੂੰ ਬੜਾ ਫਾਇਦੇਮੰਦ ਹੋਇਆ।
ਹੂੰ
ਔਰ ਮੈਂ ਜਦੋਂ ਵੀ ਮੈਂ ਕਿਸੇ ਲੇਖਕ ਨੂੰ ਇੱਥੇ ਲਿਆ ਕੇ ਬਿਠਾਲ ਕੇ ਗੱਲਬਾਤ ਕਰਦਾ, ਮੈਂ ਇਹ ਨਹੀਂ ਮਹਿਸੂਸ ਕਰਦਾ ਵੀ ਮੈਂ ਕੋਈ ਕੰਮ ਕਰ ਰਿਹਾ, ਮੈਂ ਐਂ ਮਹਿਸੂਸ ਕਰਦਾ ਵੀ ਉਹ ਮੇਰੇ ਘਰੇ ਮੇਰੇ ਸੋਫੇ 'ਤੇ ਬੈਠਾ, ਸਾਡੀ ਆਹ ਮੂਹਰੇ ਚਾਹ ਪਈ, ਚਾਹ ਦੇ ਕੱਪ ਪਏ ਨੇ ਅਤੇ ਅਸੀਂ ਚਾਹ ਦਾ ਕੱਪ ਪੀਂਦੇ ਦੋ ਭਰਾ ਇਕੱਠੇ ਹੋਏ, ਮੈਨੂੰ ਮਿਲਣ ਆਏ ਨੇ ਅਤੇ ਅਸੀਂ ਦੋ ਗੱਲਾਂ ਕਰ ਰਹੇ ਹਾਂ।
ਹੂੰ
ਸੋ ਇਸ ਤਰ੍ਹਾਂ ਮੈਂ ਇਸ ਨੂੰ ਇੰਜੋਏ ਕਰਦਾ। ਔਰ ਦੂਸਰੀ ਗੱਲ ਇਹ ਆ ਵੀ ਜਿਹੜਾ ਇੱਕ ਚੀਜ਼ ਇਸ ਪ੍ਰੋਗਰਾਮ ਦੇ ਵਿੱਚ ਤੁਸੀਂ ਗੁਰਚਰਨ ਰਾਮਪੁਰੀ ਜੀ ਦੀ ਗੱਲ ਕਰੀ ਆ, ਤੁਹਾਡੇ ਅੰਦਰ ਕੋਈ ਸ਼ਰਧਾ ਹੁੰਦੀ ਹੈ ਕਿਸੇ ਵਿਅਕਤੀ ਦੇ ਲਈ, ਸਤਿਕਾਰ ਹੁੰਦਾ ਹੈਗਾ।
ਜੀ ਹੂੰ
ਤੁਹਾਨੂੰ ਯਾਦ ਹੋਣਾ ਸਟੂਡੀਓ ਦੇ ਵਿੱਚ ਆਪਾਂ 10 ਦੇ ਕਰੀਬ ਇੰਟਰਵਿਊ ਰਿਕਾਰਡ ਕਰ ਲਈਆਂ ਸੀਗੀਆਂ, ਔਰ ਤੁਸੀਂ ਮੈਨੂੰ ਕਹਿ ਰਹੇ ਸੀ ਵੀ ਸ਼ੁਰੂ ਕਰ ਦਈਏ, ਸ਼ੁਰੂ ਕਰ ਦਈਏ।
ਜੀ ਜੀ ਜੀ।
ਮੈਂ ਤੁਹਾਨੂੰ ਇੱਕੋ ਹੀ ਬੇਨਤੀ ਕਰੀ ਸੀ ਵੀ ਮੈਨੂੰ ਪਲੀਜ਼, ਕਿਉਂਕਿ ਸਾਡੇ ਗੁਰਚਰਨ ਰਾਮਪੁਰੀ ਜੀ ਇੱਥੇ ਆ ਨਹੀਂ ਸਕਦੇ, ਉਹ ਵੀਲ ਚੇਅਰ ਬਾਊਂਡ ਸੀਗੇ, ਅਤੇ ਮੈਂ ਤੁਹਾਨੂੰ ਕਿਹਾ ਸੀ ਵੀ ਆਪਾਂ ਉਹਨਾਂ ਦੀ ਇੰਟਰਵਿਊ ਕਰਨੀ ਹੈ।
ਹੂੰ ਹੂੰ
ਮੈਂ ਚਾਹੁੰਦਾ, ਮੇਰੀ ਇੱਛਾ, ਮੇਰੀ ਸ਼ਰਧਾ ਕਿ ਜਿਹੜਾ ਪਹਿਲਾ ਪ੍ਰੋਗਰਾਮ ਕਲਾ ਦੇ ਅੰਗ ਸੰਗ ਦਾ ਰਿਲੇ ਹੋਵੇ, ਉਹ ਗੁਰਚਰਨ ਰਾਮਪੁਰੀ ਜੀ ਹੋਰਾਂ ਦੀ ਇੰਟਰਵਿਊ ਹੋਵੇ।
ਜੀ ਜੀ। ਹੂੰ ਹੂੰ
ਔਰ ਮੈਂ ਸੰਤੁਸ਼ਟ ਹਾਂ, ਖੁਸ਼ੀ ਆ ਮੈਨੂੰ ਕਿ ਆਪਾਂ ਉਹੀ ਕੀਤਾ ਅਤੇ ਆਪਾਂ ਉਹਨਾਂ ਦੇ ਘਰੇ ਦੇਖੋ ਤੁਸੀਂ ਸਾਰਾ ਸਾਜੋ ਸਮਾਨ ਲੈ ਕੇ ਗਏ, ਔਰ ਉਹ ਇੰਨੇ ਖੁਸ਼ ਸੀ ਉਸ ਦਿਨ।
ਜੀ ਜੀ।
ਔਰ ਜਿਹੜੀ ਉਹ ਇੰਟਰਵਿਊ ਇੱਕ ਉਹਨਾਂ ਦੀ ਜ਼ਿੰਦਗੀ ਦੀ ਆਖਰੀ ਇੰਟਰਵਿਊ ਹੋ ਗਈ, ਅਤੇ ਉਹਦੇ ਵਿੱਚ ਉਹ ਜਿੰਨੀਆਂ ਖੂਬਸੂਰਤ ਗੱਲਾਂ ਕਰ ਗਏ ਨੇ, ਇੱਕ ਤਰ੍ਹਾਂ ਦੇ ਨਾਲ ਉਹ ਇਤਿਹਾਸਕ ਦਸਤਾਵੇਜ਼ ਬਣ ਗਿਆ ਹੈਗਾ।
ਹੂੰ ਜੀ।
ਅਤੇ ਉਹਦੇ ਨਾਲ ਨਾਲ ਫਿਰ ਜਦੋਂ ਅਗਲੀਆਂ ਇੰਟਰਵਿਊਆਂ ਚੱਲਦੀਆਂ ਗਈਆਂ ਨੇ, ਉਹਦੇ ਵਿੱਚ ਜਿਵੇਂ ਤੁਸੀਂ ਦੱਸਿਆ ਹੀ ਆ, ਦੁਨੀਆ ਦੇ ਹਰ ਕੋਨੇ ਦੇ ਵਿੱਚ ਵਸਦਾ ਸਾਹਿਤਕਾਰ ਜਾਂ ਕਿਸੇ ਵੀ ਕਲਾ ਦੇ ਨਾਲ ਸੰਬੰਧਿਤ ਵਿਅਕਤੀ, ਉਹਨਾਂ ਦੇ ਨਾਲ ਆਪਾਂ ਇੰਟਰਵਿਊ ਕਰ ਚੁੱਕੇ ਹਾਂ। ਇੱਕ ਸਮਾਂ ਸੀ, ਤੁਸੀਂ ਦੱਸਿਆ ਨਾ ਵੀ ਇਹਦੇ ਲਈ ਕਿੰਨਾ ਕੁ ਔਖਾ ਕੰਮ ਕਰਨਾ, ਲੇਖਕ ਲੱਭਣੇ ਕਿੰਨੇ ਔਖੇ ਹੁੰਦੇ ਆ। ਸ਼ੁਰੂ ਦੇ ਵਿੱਚ ਮੈਨੂੰ ਲੇਖਕ ਲੱਭਣੇ ਪੈਂਦੇ ਸੀ, ਉਹਨਾਂ ਕੋਲ ਅਪਰੋਚ ਕਰਨਾ ਪੈਂਦਾ ਸੀ, ਪਰ ਧੰਨ ਭਾਗ ਆਪਣੇ Channel Punjabi ਦੇ ਧੰਨਵਾਦ ਸਹਿਤ ਕਲਾ ਦੇ ਅੰਗ ਸੰਗ ਦਾ ਨਾਂ ਹੁਣ ਇੰਨਾ ਹੋ ਚੁੱਕਿਆ ਕਿ ਇਸ ਵੇਲੇ ਜਿਹੜੇ ਲੇਖਕ ਜਾਂ ਕਲਾਕਾਰ ਬਾਹਰੋਂ ਆਉਂਦੇ ਆ ਜਾਂ ਕਿਤੋਂ ਵੀ ਆਉਂਦੇ ਆ, ਉਹ ਮੈਨੂੰ ਆਪ ਅਪਰੋਚ ਕਰਦੇ ਆ।
ਹੂੰ
ਕਈ ਵਾਰ ਤਾਂ ਐਂ ਹੁੰਦਾ ਵੀ ਉਹ ਚਾਰ ਚਾਰ ਇੱਕ ਲਾਈਨ 'ਚ ਲੱਗੇ ਹੁੰਦੇ ਆ, ਮੈਨੂੰ ਮਤਲਬ ਉਹ ਉਹਨਾਂ ਦੇ ਸਮੇਂ ਮੁਤਾਬਕ ਜਾਂ ਆਪਣੇ ਸਮੇਂ ਮੁਤਾਬਕ ਉਹ ਸੈਟਅਪ ਕਰਨਾ ਪੈਂਦਾ।
ਲਾਈਨ 'ਚ ਲੱਗੇ ਹੁੰਦਾ।
ਸੋ ਇਹ ਇੱਕ ਤਰ੍ਹਾਂ ਨਾਲ ਮੇਰਾ ਖਿਆਲ ਆ Channel Punjabi ਦੀ ਇਹ ਬਹੁਤ ਵੱਡੀ ਪ੍ਰਾਪਤੀ ਹੋ ਗਈ ਆ ਕਿ ਅੱਜ ਜਿਸ ਪ੍ਰੋਗਰਾਮ ਦੇ ਲਈ ਮੈਨੂੰ ਲੇਖਕ ਜਾਂ ਕਲਾਕਾਰ ਇਕੱਠੇ ਕਰਨੇ ਪੈਂਦੇ ਸੀ, ਉਹ ਮੈਨੂੰ ਲੱਭ ਕੇ ਕਹਿੰਦੇ ਆ ਵੀ ਤੁਸੀਂ ਸਾਡੇ ਨਾਲ ਇੰਟਰਵਿਊ ਕਰੋ।
ਤੇ ਇਹ ਗਿੱਲ ਸਾਹਿਬ, ਤੁਹਾਡਾ ਬੜਾ ਸੁਭਾਵਿਕ ਹੁੰਦਾ ਜਦੋਂ ਤੁਸੀਂ ਇੰਟਰਵਿਊ ਕਰ ਰਹੇ ਹੁੰਦੇ ਆ, ਜਿੱਦਾਂ ਆਪਾਂ ਹੁਣ ਗੱਲ ਕਰ ਰਹੇ ਹਾਂ, ਇਹਦੇ ਲਈ ਫਿਰ ਪਹਿਲਾਂ ਹੀ ਪੜ੍ਹਿਆ ਹੁੰਦਾ ਤੁਸੀਂ ਉਸ ਲੇਖਕ ਨੂੰ, ਉਹ ਤੋਂ ਪਹਿਲਾਂ ਉਹਨੂੰ ਪੜ੍ਹਨਾ ਪੈਂਦਾ, ਜਾਣਨਾ ਪੈਂਦਾ, ਉਹਦਾ ਦੇ ਨਾਲ ਗੱਲਬਾਤ ਕਰਦੇ ਹੋ ਕੀ ਸਵਾਲ ਜਵਾਬ ਹੋਣੇ ਆ, ਜਾਂ ਇਹ ਕੋਈ ਹੋਰ ਤਰੀਕਾ ਹੁੰਦਾ?
ਮੈਂ ਵਿਸ਼ੇਸ਼ ਤੌਰ 'ਤੇ ਤੁਹਾਡਾ ਜਿਹੜਾ ਸਵਾਲ ਆ ਨਾ, ਬਹੁਤ ਵੈਲਿਡ ਸਵਾਲ ਆ। ਉਹਦਾ ਰੀਜ਼ਨ ਇਹ ਆ, ਆਮ ਤੌਰ 'ਤੇ ਕੀ ਕਰਦੇ ਆ ਲੋਕ, ਸਵਾਲ ਬਣਾ ਕੇ ਲਿਆਉਂਦੇ ਆ।
ਹਾਂਜੀ, ਆਮ ਇੰਟਰਵਿਊ ਇੱਦਾਂ ਹੀ ਹੁੰਦੀ ਹੈ।
ਇੱਕ ਵਿਅਕਤੀ ਦੇ ਬਾਰੇ ਦੇ ਵਿੱਚ ਨੌਲੇਜ ਇਕੱਠੀ ਕਰਕੇ ਸਵਾਲ ਤਿਆਰ ਕਰਕੇ ਲੈ ਕੇ ਆਉਂਦੇ ਆ। ਮੈਂ ਇੰਟਰਵਿਊਆਂ ਦੇਖਦਾ, ਜਦੋਂ ਮੈਂ ਕਿਸੇ ਨੂੰ ਇੰਟਰਵਿਊ ਕਰਦੇ ਦੇਖਦਾ ਨਾ, ਮੈਂ ਇਹ ਦੇਖਦਾ ਵੀ ਆਹ ਕੰਮ ਆ ਜਿਹੜਾ ਇਹ ਮੈਂ ਨਹੀਂ ਕਰਨਾ। ਕਈ ਵਾਰ ਕੰਟੀਨਿਊਟੀ ਚੱਲ ਰਹੀ ਹੁੰਦੀ ਆ ਗੱਲਬਾਤ ਦੀ, ਅਤੇ ਉਹ ਅਗਲੇ ਦਾ ਜਿਹੜਾ ਸਵਾਲ ਅਗਲਾ ਲਿਖਿਆ ਹੁੰਦਾ, ਉਹਦੇ ਕੰਟੀਨਿਊਟੀ ਨਾਲ ਕੋਈ ਸੰਬੰਧ ਹੀ ਨਹੀਂ ਹੁੰਦਾ ਉਹਦਾ, ਉਹ ਲੜੀ ਟੁੱਟ ਕੇ ਹੋਰ ਹੀ ਕਹਾਣੀ ਚੱਲ ਪੈਂਦੀ ਆ।
ਜੀ ਜੀ
ਮੈਂ ਆਪਣੇ ਮਨ ਦੇ ਵਿੱਚ ਵਿਸ਼ੇਸ਼ ਤੌਰ 'ਤੇ ਇਹ ਚੀਜ਼ ਰੱਖੀ ਵੀ ਜੇ ਮੈਂ ਅੱਜ ਜਸਕਰਨ ਦੀ ਇੰਟਰਵਿਊ ਕਰਨੀ ਆ, ਤਾਂ ਮੈਂ ਜਸਕਰਨ ਦੇ ਬਾਰੇ ਵਿੱਚ ਜਿਹੜੀ ਸਾਰੀ ਜਾਣਕਾਰੀ ਆ ਇੱਥੇ ਇਕੱਠੀ ਕਰਕੇ ਲਿਆਉਣੀ ਆ, ਉਹਦੇ ਬਾਰੇ ਜਾਣਨਾ, ਉਹਦਾ ਤੁਹਾਡਾ ਅਧਿਆਪਨ ਦਾ ਸਮਾਂ, ਤੁਹਾਡਾ ਡਾਇਰੈਕਸ਼ਨ ਦਾ ਸਮਾਂ, ਤੁਹਾਡਾ ਅਦਾਕਾਰੀ ਦਾ ਸਮਾਂ, ਸਾਰਾ ਕੁਛ, ਉਹ ਸਾਰੀਆਂ ਚੀਜ਼ਾਂ, ਉਹਦੀ ਲਿਖਣੀ ਕਿੰਨੀ ਆ, ਕਿੰਨਾ ਜੋ ਵੀ ਆ, ਉਹ ਸਾਰੀ ਮੈਂ ਦਿਮਾਗ ਦੇ ਵਿੱਚ ਲੈ ਕੇ ਆਉਣਾ।
ਜੀ। ਹੂੰ ਹੂੰ
ਪਰ ਇੱਥੇ ਬੈਠੇ ਮੈਂ ਕੋਈ ਸਵਾਲ ਤਿਆਰ ਨਹੀਂ ਕਰਦਾ ਹੈਗਾ। ਜਦੋਂ ਗੱਲ ਸ਼ੁਰੂ ਚੱਲਦੀ ਆ ਤਾਂ ਗੱਲ 'ਚੋਂ ਗੱਲ ਚੱਲਦੀ ਚੱਲਦੀ ਇਸ ਤਰ੍ਹਾਂ ਜਿਵੇਂ ਗਲੋਟੇ ਵਾਂਗੂ ਗੱਲ ਉੱਧੜਦੀ ਆ। ਉਹਦੇ ਵਿੱਚ ਫਿਰ ਇਹ ਹੁੰਦਾ ਹੈਗਾ ਵੀ ਉਹਦੇ ਨਾਲ ਜੁੜਵੀਂ ਗੱਲ ਜਦੋਂ ਚੱਲਦੀ ਆ ਤਾਂ ਐਂ ਲੱਗਦਾ ਵੀ ਦੋ ਭਰਾ ਬੈਠੇ, ਬਸ ਜਿਵੇਂ ਪਹਿਲਾਂ ਮੈਂ ਦੱਸਿਆ ਵੀ ਚਾਹ ਦਾ ਕੱਪ ਪੀਂਦੇ ਗੱਲਾਂ ਕਰ ਰਹੇ ਆ।
ਹੂੰ।
ਸੋ ਉਸ ਤਰ੍ਹਾਂ ਦਾ ਉਹ ਇੱਕ ਤਰ੍ਹਾਂ ਨਾਲ ਨੇਚਰਲ ਜਿਹੀ ਗੱਲ ਹੋ ਜਾਂਦੀ ਆ।
ਤੇ ਇਹਦੇ 'ਚ ਕਈ ਤੁਸੀਂ ਨਾਟਕਕਾਰ, ਜਿਹੜੇ ਨਾਟਕ ਖੇਡਣ ਵਾਲੇ, ਆਰਟ ਪੇਂਟਿੰਗ ਦੇ, ਫਿਰ ਗਿੱਧੇ ਦੇ, ਭੰਗੜੇ ਦੇ, ਰੈਸਲਰ, ਗੀਤਕਾਰ ਦੇਵੀ ਮਖਸੂਸਪੁਰੀ ਹੋਰੀ, ਇਹ ਸਾਰੇ ਹੀ ਇਹਦੇ ਵਿੱਚ ਆਏ ਆ।
ਮਿਊਜ਼ਿਕ ਵਾਲੇ, ਰੈਸਲਰ ਵੀ, ਕਬੱਡੀ ਦੇ ਪਲੇਅਰ, ਹਾਂਜੀ।
ਇਹ ਤੁਹਾਡਾ ਤਾਂ ਅਨੁਭਵ ਕਿੱਦਾਂ ਦਾ ਰਿਹਾ ਵੱਖ-ਵੱਖ ਲੋਕਾਂ ਦੇ ਨਾਲ, ਕਿਉਂਕਿ ਤੁਹਾਡਾ ਕਵਿਤਾ ਨਾਲ ਜ਼ਿਆਦਾ ਸੰਬੰਧ ਆ?
ਆਪਾਂ ਜਦੋਂ ਪਹਿਲਾਂ ਸ਼ੁਰੂ ਕਰਿਆ ਸੀ ਨਾ ਕੰਮ, ਤੁਹਾਨੂੰ ਤਾਂ ਹੁਣ ਪਤਾ ਹੀ ਆ, ਕਿਉਂਕਿ ਇਹ ਜਿਹੜਾ ਪ੍ਰੋਗਰਾਮ ਮੇਰਾ ਇਕੱਲੇ ਦਾ ਨਹੀਂ, ਆਪਣਾ ਦੋਹਾਂ ਦਾ ਬੇਬੀ ਹੈਗਾ।
ਜੀ ਜੀ ਜੀ, ਸਾਰਿਆਂ ਦਾ, Channel Punjabi ਦਾ ਆਪਣਾ। ਜੀ ਜੀ।
ਆਪਾਂ ਦੋਨਾਂ ਨੇ ਰਲ ਕੇ ਜਦੋਂ ਅਸੀਂ ਤਿਆਰ ਕੀਤਾ ਸੀ, ਉਸ ਵੇਲੇ ਸ਼ੁਰੂ ਕੀਤਾ ਸੀ ਵੀ ਸਾਹਿਤਕਾਰਾਂ ਦੇ ਨਾਲ ਹੀ ਅਸੀਂ ਗੱਲਬਾਤ ਕਰਨੀ ਆ। ਪਰ ਉਹਦੇ ਵਿੱਚ ਇਹ ਦੇਖਿਆ ਮੈਂ ਵੀ ਸਾਹਿਤਕਾਰ ਕਿੰਨੇ ਕੁ ਨੇ ਇੱਥੇ, ਹਿਸਾਬ ਦੇ ਹੀ ਸੀ ਪਹਿਲਾਂ, ਬਾਅਦ ਦੇ ਵਿੱਚ ਬਾਹਰੋਂ ਵੀ ਆ ਜਾਂਦੇ ਨੇ ਕੁਛ, ਉਹਨਾਂ ਦੀ ਗਿਣਤੀ ਥੋੜ੍ਹੀ ਸੀ, ਕਈ ਵਾਰ ਰਿਪੀਟ ਵੀ ਕਰੇ।
ਜੀ ਜੀ।
ਅਤੇ ਉਹਦੇ ਨਾਲ ਨਾਲ ਫਿਰ ਆਪਾਂ, ਤੁਹਾਨੂੰ ਯਾਦ ਹੋਣਾ, ਬੈਠ ਕੇ ਗੱਲਬਾਤ ਕਰੀ ਵੀ ਕਿਉਂ ਨਾ ਆਪਾਂ ਜਿਹੜੀਆਂ ਪੰਜ ਸੂਖਮ ਕਲਾਵਾਂ ਨੇ ਉਹ ਸਾਰਿਆਂ ਨੂੰ ਐਡ ਕਰ ਲਈਏ। ਉਹਦੇ ਵਿੱਚ ਫਿਰ ਆਪਾਂ ਜਿਹੜਾ ਨਾਟਕਕਾਰ, ਮੰਚਨ, ਅਦਾਕਾਰੀ ਹੋ ਗਈ ਆ ਅਤੇ ਪੇਂਟਿੰਗ, ਫੋਟੋਗ੍ਰਾਫੀ ਆ ਗਈ ਆ, ਉਹਦੇ ਨਾਲ ਮਿਊਜ਼ਿਕ ਅਤੇ ਨਾਲ ਗਾਇਕੀ ਆ ਗਈ ਆ ਅਤੇ ਕਬੱਡੀ ਆ ਗਈ ਆ, ਰੈਸਲਿੰਗ ਆ ਗਈ ਆ।
ਚਿੱਤਰਕਾਰੀ ਵੀ।
ਉਹ ਰੈਸਲਿੰਗ ਵੀ ਕਲਾ, ਇਹ ਸਾਰੀਆਂ ਨੂੰ ਕਲਾ, ਉਹਨਾਂ ਨੂੰ ਫਿਰ ਆਪਾਂ ਨਾ ਵਿੱਚ ਐਡ ਕਰ ਲਿਆ, ਉਹਦੇ ਵਿੱਚ ਲਿਆ ਕੇ।
ਜੀ।
ਔਰ ਮੈਂ ਬੜਾ ਖੁਸ਼ ਹਾਂ ਕਿ ਅਸੀਂ ਉਹਦੇ ਵਿੱਚ ਐਡ ਕਰਿਆ ਉਹਨਾਂ ਨੂੰ। ਔਰ ਉਹਦੀ ਖੂਬਸੂਰਤੀ ਇਹ ਹੈ ਵੀ ਜਦੋਂ ਹੁਣ ਮੈਂ ਬਾਹਰ ਕਿਤੇ ਜਾਂਦੇ ਹਾਂ, ਕਿਉਂਕਿ ਆਪਾਂ ਵੀ ਲੋਕਾਂ ਦੇ ਵਿੱਚ ਥੋੜ੍ਹੀ ਜਿਹੀ ਪਛਾਣ ਵੀ ਹੋ ਜਾਂਦੀ ਆ, ਮੈਨੂੰ ਮਾਤਾਵਾਂ ਆ ਕੇ ਨਾ ਬੁੱਕਲ ਦੇ ਵਿੱਚ ਲੈ ਕੇ ਜਦੋਂ ਪਿਆਰ ਦਿੰਦੀਆਂ ਨੇ, ਜਾਂ ਬਜ਼ੁਰਗ ਗੁਰਦੁਆਰੇ ਗਏ ਜਾਂ ਕਿਤੇ ਹੋਰ, ਉਹ ਜਾਣੀ ਨਾ ਉਹਨਾਂ ਕਲਾਵਾਂ ਨੂੰ ਬੜਾ ਪਸੰਦ ਕਰਦੇ ਆ।
ਜੀ ਜੀ ਜੀ।
ਉਹ ਕਹਿੰਦੇ ਭਾਈ ਤੁਸੀਂ ਤਾਂ ਸਾਨੂੰ ਉਹਨਾਂ ਬੰਦਿਆਂ ਨੂੰ ਸਾਗਨਾਥ ਮਿਲਾ ਦਿੰਦੇ ਹੋ। ਮਤਲਬ ਜਿਹੜਾ ਔਰ ਦੂਸਰੀ ਗੱਲ ਇਹ ਆ, ਮੈਂ ਜਦੋਂ ਇੰਟਰਵਿਊ ਕਰਨ ਜਾਂਦਾ ਤਾਂ ਮੈਂ ਮੋਹਨ ਗਿੱਲ ਨਹੀਂ ਹੁੰਦਾ ਹੈਗਾ, ਮੈਂ ਮੇਰੀ ਆਡੀਅੰਸ ਹੁੰਦਾ।
ਹੂੰ ਜੀ।
I become my audience.
ਹੂੰ
ਮੈਂ ਇਹ ਦੇਖਦਾ ਹੈਗਾ ਵੀ ਇਹ ਉਹ ਜਿਹੜੇ ਸਾਹਮਣੇ ਬੈਠੇ ਦੇਖ ਰਹੇ ਨੇ, ਇਹ ਉਹ ਕੀ ਜਾਣਨਾ ਚਾਹੁਣਗੇ ਇਹਦੇ ਬਾਰੇ।
ਹੂੰ
ਸੋ ਮੈਂ ਉਹਨਾਂ ਦਾ ਸਵਾਲ ਬਣ ਜਾਂਦਾ। So that's how I think ਇਹਦੇ ਬਾਰੇ ਵਿੱਚ। ਫਿਰ ਦੂਸਰੀ ਗੱਲ ਇਹ ਹੈ ਵੀ ਜੇ ਅਸੀਂ ਬਾਹਲੀਆਂ ਵੱਡੀਆਂ ਵੱਡੀਆਂ ਵਿਦਵਤਾ ਦੀਆਂ ਗੱਲਾਂ ਕਰਾਂਗੇ, ਹਾਂ ਹੁਣ ਕਰਦੇ ਹਾਂ, ਵਿਦਵਤਾ ਦੀਆਂ ਵੀ ਗੱਲਾਂ ਕਰਦੇ ਹਾਂ, ਉਹਦਾ ਵੀ ਪੋਰਸ਼ਨ ਹੁੰਦਾ ਹੈਗਾ, ਪਰ ਜ਼ਿਆਦਾ ਤੁਸੀਂ ਦੇਖਿਆ ਹੋਣਾ ਵੀ ਅਸੀਂ ਬੜੀਆਂ ਸਿੰਪਲ ਗੱਲਾਂ ਕਰਦੇ ਹਾਂ, ਸਾਦੀਆਂ ਗੱਲਾਂ, ਜਿਹਦੇ ਵਿੱਚ ਜਿਹੜੀ ਆਡੀਅੰਸ ਸਾਡੀ ਹੈਗੀ ਆ ਨਿਰੋਲ ਪੰਜਾਬੀ ਲੋਕ ਨੇ, ਅਤੇ ਅਸੀਂ ਉਹਨਾਂ ਨੂੰ ਉਹਨਾਂ ਦੇ ਲਈ ਮਤਲਬ ਕੁਛ ਨਾ ਕੁਛ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਦੇ ਹੈਗੇ ਹਾਂ।
ਬਿਲਕੁਲ। ਹੂੰ
ਸੋ ਇਸੇ ਕਰਕੇ ਫਿਰ ਆਪਾਂ ਜਿਹੜਾ ਇਹਦਾ ਦਾਇਰਾ ਕਲਾ ਦਾ ਵੱਡਾ ਕਰ ਦਿੱਤਾ ਅਤੇ ਹੁਣ ਸਾਡੇ ਕੋਲ ਮੁੱਕਦਾ ਹੀ ਨਹੀਂ।
ਜੀ।
ਕਲਾ, ਇਹਨਾਂ ਕਲਾ ਦੇ ਤਾਂ ਮਤਲਬ ਸਮੁੰਦਰ ਹੀ ਆ।
ਜੀ।
ਜਿਵੇਂ ਤੁਸੀਂ ਦੱਸਿਆ ਡਾਕਟਰ ਸਾਹਿਬ ਸਿੰਘ ਤੋਂ ਲੈ ਕੇ ਅਤੇ ਤੁਸੀਂ ਨਾਟਕ ਦੇ, ਹਾਲੇ ਤੁਸੀਂ ਨਹੀਂ ਮੇਰੀ ਪਕੜ 'ਚ ਆਏ, ਹਾਲੇ ਤੱਕ ਆਏ ਨਹੀਂ, ਅਤੇ ਦੂਸਰੇ ਦੇਵੀ ਮਖਸੂਸਪੁਰੀ ਸਾਡਾ ਸ਼ਾਇਰ ਗੁਰਦੀਪ ਭੁੱਲਰ ਹੋਣੀ, ਜਰਨੈਲ ਸਿੰਘ ਆਰਟਿਸਟ, ਜਰਨੈਲ ਸਿੰਘ ਸੇਖਾ, ਹਰ ਤਰ੍ਹਾਂ ਦੇ ਬੰਦੇ, ਮਤਲਬ ਤੁਸੀਂ ਈਵਨ ਪਹਿਲਵਾਨ ਗੁਰਵਿੰਦਰ ਸਿੰਘ ਉਹ ਸੀਗੇ ਆਏ ਇੱਥੇ, ਹਲੇ ਤਾਂ ਮੈਂ ਉਹ ਲੈ ਕੇ ਆਉਣੇ ਆ, ਹਿੰਦ ਕੇਸਰੀ ਵੀ ਲੈ ਕੇ ਆਉਣੇ ਆ, ਕਈ ਕਬੱਡੀ ਦੇ ਪਲੇਅਰ ਵੀ ਆਏ ਨੇ।
ਹੂੰ ਗੁਰਦੀਪ ਭੁੱਲਰ ਹੋਣੀ। ਜੀ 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 ਜੀ।
ਅਤੇ ਸੋ ਉਹਨਾਂ ਨਾਲ ਔਰ ਆਡੀਅੰਸ ਤਾਂ ਇੰਜੋਏ ਕਰਦੀ ਕਰਦੀ, ਪਰ ਮੈਂ ਖੁਦ ਬੈਠਾ ਇੰਜੋਏ ਬਹੁਤ ਕਰ ਰਿਹਾ ਹੁੰਦਾ।
ਕੁਦਰਤੀ ਹੈ, ਦਰਸ਼ਕ ਵੀ ਉਦੋਂ ਇੰਜੋਏ ਕਰਦੇ ਨੇ। ਗਿੱਲ ਸਾਹਿਬ, ਸਾਡੇ ਜਿਹੜੇ Channel Punjabi ਦੇ ਦਰਸ਼ਕ ਨੇ, ਸਾਹਿਤਕ ਖੇਤਰ ਦੇ ਵਿੱਚ ਤੁਹਾਨੂੰ ਸਾਰੇ ਜਾਣਦੇ ਆ, ਅਸੀਂ ਜਾਣਦੇ ਹਾਂ, ਤੁਹਾਨੂੰ ਕੋਈ ਜਾਣ ਪਛਾਣ ਨਹੀਂ, ਪਰ ਜਿਹੜਾ ਇੱਕ ਸਧਾਰਨ ਸਾਡਾ ਦਰਸ਼ਕ ਜਿਹਦਾ ਲਿਟਰੇਚਰ ਦੇ ਨਾਲ ਓਨਾ ਨੇੜੇ ਦਾ ਵਾਹ ਵਾਸਤਾ ਨਹੀਂ ਹੈ, ਥੋੜ੍ਹਾ ਜਿਹਾ ਆਪਣੇ ਬਾਰੇ ਦੱਸੋ, ਤੁਹਾਡੀ ਪੜ੍ਹਾਈ ਬਾਰੇ ਔਰ ਕਦੋਂ ਤੁਸੀਂ ਇੱਥੇ ਆਏ ਤੇ ਕਿਸ ਤਰੀਕੇ ਨਾਲ ਤੁਹਾਡਾ ਸਾਹਿਤ ਦਾ ਜਿਹੜਾ ਖੇਤਰ ਆ ਉਹ ਕੀ ਹੈ, ਤਾਂ ਕਿ ਇੱਕ ਸਾਡਾ ਦਰਸ਼ਕ ਤੁਹਾਨੂੰ ਜਾਣ ਸਕੇ।
ਮੈਂ ਲੁਧਿਆਣਾ ਜ਼ਿਲ੍ਹੇ 'ਚ ਮੇਰਾ ਪਿੰਡ ਕਸਬਾ ਡੇਹਲੋਂ, ਜਿੱਥੇ ਕਿ ਪੁਰਾਣੇ ਸਮੇਂ ਅੰਗਰੇਜ਼ਾਂ ਦੇ ਸਮੇਂ ਦਾ ਥਾਣਾ ਵੀ ਆ, ਬੰਦਿਆਂ ਦਾ ਹਸਪਤਾਲ, ਡੰਗਰਾਂ ਦਾ ਹਸਪਤਾਲ ਅਤੇ ਮਿਡਲ ਸਕੂਲ ਹੁੰਦਾ ਸੀ, ਬਲਾਕ ਵੀ ਸਾਡੇ ਪਿੰਡ ਦੇ ਵਿੱਚ।
ਜੀ।
ਉਸ ਪਿੰਡ ਦੇ ਵਿੱਚ ਰਹਿੰਦੇ ਹੋਏ ਸਾਡੇ ਪਿੰਡ 8ਵੀਂ ਤੱਕ ਦਾ ਸਕੂਲ, ਉੱਥੇ ਪੜ੍ਹਨ ਤੋਂ ਬਾਅਦ ਛਪਾਰ ਦੇ ਰਾਹ ਦੇ ਉੱਤੇ ਖਾਲਸਾ ਸਕੂਲ ਮੰਡੀ ਅਹਿਮਦਗੜ੍ਹ ਦੇ ਵਿੱਚ 10ਵੀਂ ਕਰਨ ਤੋਂ ਬਾਅਦ ਫਿਰ ਮੈਂ BA Narangwal college ਤੋਂ ਕੀਤੀ, ਜਦ ਕਿ ਉਹ ਨਵਾਂ ਨਵਾਂ ਕਾਲਜ ਸੀਗਾ।
ਅੱਛਾ ਜੀ।
ਉਸ ਤੋਂ ਬਾਅਦ ਮੈਂ MA English ਦੇ ਵਿੱਚ ਗੌਰਮੈਂਟ ਕਾਲਜ ਲੁਧਿਆਣੇ, ਉਸ ਤੋਂ ਬਾਅਦ ਮੈਂ DPEd ਕੀਤੀ ਨਾਗਪੁਰ ਯੂਨੀਵਰਸਿਟੀ ਤੋਂ।
ਅੱਛਾ ਜੀ।
DPEd ਕਰਦੇ ਸਾਰ ਹੀ ਮੈਂ ਫਿਰ ਇੱਧਰ ਕੈਨੇਡਾ ਆ ਗਿਆ ਸੀ, ਮੇਰੇ ਰਿਸ਼ਤੇ ਦਾ ਹੋ ਗਿਆ ਸੀਗਾ। ਪਰ ਉਸ ਸਮੇਂ ਦੇ ਦੌਰਾਨ ਜਦੋਂ ਮੈਂ ਸਕੂਲ ਦੇ ਵਿੱਚ ਹੀ ਸੀਗਾ, 8ਵੀਂ ਤੱਕ ਪੜ੍ਹਦਾ ਸੀ, ਮੇਰੇ ਵੱਡੇ ਭਰਾ ਜੋਰਾ ਸਿੰਘ ਗਿੱਲ, ਉਹਨਾਂ ਦੇ ਦੋਸਤਾਂ ਨੇ ਰਲ ਕੇ ਜਿਵੇਂ ਨੌਜਵਾਨ ਸਭਾ ਬਣਾਈ ਅਤੇ ਪਿੰਡ ਦੇ ਵਿੱਚ ਇੱਕ ਲਾਇਬ੍ਰੇਰੀ ਐਸਟੈਬਲਿਸ਼ ਕਰੀ, ਜਿਹਦੇ ਵਿੱਚ ਉਹ ਮੋਹਰੀ ਸੀਗੇ ਅਤੇ ਮੈਂ ਵੀ ਨਾਲ ਹੀ ਹੁੰਦਾ ਸੀ ਹਮੇਸ਼ਾ ਉਹਨਾਂ ਦੇ।
ਅੱਛਾ ਜੀ।
ਅਤੇ ਉਸ ਸਮੇਂ ਤੁਹਾਨੂੰ ਪਤਾ ਵੀ ਰਸ਼ੀਅਨ ਸਾਹਿਤ ਬੜਾ ਹੁੰਦਾ ਸੀ।
ਹੂੰ
ਜਿੰਨੇ ਮੈਨੂੰ ਲੱਗਦਾ ਵੀ ਸਾਡੇ 500-700 ਜਿੰਨੀ ਕਿਤਾਬ ਸੀਗੀ ਉਸ ਲਾਇਬ੍ਰੇਰੀ ਦੇ ਵਿੱਚ, ਉਸ ਸਮੇਂ ਦੇ ਵਿੱਚ ਮੈਂ ਉਹ ਸਾਰੀ ਦੀ ਸਾਰੀ ਪੜ੍ਹ ਦਿੱਤੀ।
ਹੂੰ
ਇੱਕ ਇੱਕ ਦਿਨ ਦੇ ਵਿੱਚ ਮੈਂ ਦੋ ਦੋ ਨਾਵਲ ਵੀ ਪੜ੍ਹਿਆ। ਜਦੋਂ ਸਾਡੇ ਕਾਲਜ ਦੇ ਐਗਜ਼ਾਮ ਹੋ ਜਾਂਦੇ ਹੁੰਦੇ ਸੀ ਉਦੋਂ ਹੋਰ ਉੱਥੇ ਉਹਨਾਂ ਸਮਿਆਂ ਦੇ ਵਿੱਚ ਨਾ ਰੇਡੀਓ ਹੁੰਦਾ ਸੀ, ਨਾ TV ਹੁੰਦੇ ਸੀ, ਕੁਛ ਵੀ ਨਹੀਂ ਸੀ ਇਸ ਤਰ੍ਹਾਂ ਦੀਆਂ। ਸੋ ਸਾਡਾ ਐਂਟਰਟੇਨਮੈਂਟ ਇਹੀ ਹੁੰਦਾ ਸੀਗਾ ਵੀ ਅਸੀਂ ਪੜ੍ਹਦੇ ਸੀਗੇ ਅਤੇ ਉਹ ਪੜ੍ਹਦੇ ਪੜ੍ਹਦੇ ਹੀ ਲਿਖਣ ਦੀ ਚੇਟਕ ਲੱਗ ਗਈ ਅਤੇ ਲਿਖਣ ਦੀ ਚੇਟਕ ਲੱਗੀ।
ਹੂੰ
ਮੇਰਾ ਖਿਆਲ ਆ ਆਮ ਤੌਰ 'ਤੇ ਜ਼ਿਆਦਾ ਲੇਖਕ ਐਸੇ ਨੇ ਵੀ ਜਿਹੜੇ ਸ਼ੁਰੂਆਤ ਕਵਿਤਾ ਤੋਂ ਕਰਦੇ ਆ, ਪਰ ਮੈਂ ਮੇਰੀ ਜ਼ਿੰਦਗੀ ਦੇ ਵਿੱਚ ਮੈਂ ਪਹਿਲੀ ਕਹਾਣੀ ਲਿਖੀ ਸੀ ਜਦੋਂ ਕਿ ਮੈਂ ਸਕੂਲ ਦੇ ਵਿੱਚ ਸੀਗਾ, ਅਤੇ ਕਹਾਣੀ ਤੋਂ ਬਾਅਦ ਫਿਰ ਮੈਂ ਕਵਿਤਾ।
ਹਾਂਜੀ ਹਾਂਜੀ। ਹੂੰ। ਅੱਛਾ ਜੀ। ਅੱਛਾ ਅੱਛਾ।
ਹੁਣ ਇਸ ਵੇਲੇ ਤਾਂ ਮਤਲਬ ਸਾਹਿਤ ਦੀ ਤਕਰੀਬਨ ਹਰੇਕ ਵੰਨਗੀ ਦੇ ਉੱਤੇ ਹੀ ਹੱਥ ਅਜ਼ਮਾਈ ਕਰਕੇ ਦੇਖੀ ਆ ਅਤੇ ਕੁਛ ਕਿਤਾਬਾਂ ਵੀ ਹੁਣ ਛਪ ਚੁੱਕੀਆਂ ਨੇ। ਅੱਜ ਕੱਲ੍ਹ ਮੈਂ ਕਹਿੰਦਾ ਵੀ ਮੈਂ ਇੱਕ ਚੀਜ਼ ਦੇ ਜਦੋਂ ਪੈਂਦਾ ਨਾ ਬਾਅਦ, ਹਾਈਕੂ ਦੇ ਬਾਅਦ ਪਿਆ ਸੀ ਤਾਂ ਦੋ ਕਿਤਾਬਾਂ ਹਾਈਕੂ ਦੀਆਂ, 2.5 ਦੇ ਕਰੀਬ ਕਿਤਾਬਾਂ।
ਹੂੰ।
ਹੁਣ ਅੱਜ ਕੱਲ੍ਹ ਮੈਂ ਦੋਹੇ ਲਿਖ ਰਿਹਾ।
ਅੱਛਾ ਜੀ, ਵਾਹ ਵਾਹ।
ਦੋਹੇ ਉਹ ਜਿਹੜੇ ਮਤਲਬ ਮੈਂ ਝੱਲ ਜਿਹੜੀ ਚੀਜ਼ ਦਾ ਹੁੰਦਾ, ਫਿਰ ਮੈਨੂੰ ਝੱਲ ਹੋ ਜਾਂਦਾ ਹੈਗਾ ਔਰ ਆਈ ਇੰਜੋਏ it.
ਹੂੰ
ਮੈਂ ਫਿਰ ਭਗਤ ਕਬੀਰ ਜੀ ਦੇ ਦੋਹੇ ਜਦੋਂ ਪੜ੍ਹਦੇ ਹਾਂ ਅਤੇ ਨੌਵੇਂ ਪਾਤਸ਼ਾਹੀ ਦੇ ਸ਼ਲੋਕ ਅਸਲ 'ਚ ਉਹ ਦੋਹੇ ਹੀ ਨੇ, ਅਤੇ ਸ਼ਲੋਕ ਗੁਰਬਾਣੀ ਦੇ ਵਿੱਚ ਜਿਹੜਾ ਸ਼ਲੋਕ ਕਹਿ ਲੈਂਦੇ ਹਾਂ, ਉਹ ਅਸਲ ਦੇ ਵਿੱਚ ਦੋਹੇ ਹੀ ਨੇ।
ਹੂੰ ਜੀ ਜੀ
ਅਤੇ ਉਹਨਾਂ ਨੂੰ ਜਦੋਂ ਪੜ੍ਹਦੇ ਹਾਂ, ਇੰਜੋਏ ਕਰਦੇ ਹਾਂ, ਉਸੇ ਲਾਈਨ ਦੇ ਉੱਤੇ ਫਿਰ ਮੈਂ ਆਪਣੇ ਦੋਹੇ ਲਿਖ ਰਿਹਾ ਅੱਜ ਕੱਲ੍ਹ। ਆਉਣ ਵਾਲੇ ਸਮੇਂ 'ਚ ਪੋਸੀਬਲ ਆ ਵੀ ਹੁਣ ਮੇਰੀ ਇੱਕ ਕਿਤਾਬ ਵੀ ਪਹਿਲੀ ਦੋਹਿਆਂ ਦੀ ਆਊਗੀ। ਅਤੇ ਵੰਨਗੀ ਦੇ ਤੌਰ 'ਤੇ ਇੱਕ ਦੋ ਤੁਹਾਨੂੰ ਮੈਂ ਦੋਹੇ ਜੇ ਕਹੋ ਤਾਂ ਸੁਣਾ ਦਿੰਦਾ।
ਜੀ ਜੀ, ਜ਼ਰੂਰ ਜੀ, ਜ਼ਰੂਰ।
ਅਤੇ ਉਹ ਹੈਗਾ, ਇੱਕ ਦੋਹਾ ਹੈਗਾ, ਸਿਰ 'ਤੇ ਚੁੱਕ ਕੇ ਤੁਰ ਪਵਾਂ ਇਹ ਸਾਰਾ ਸੰਸਾਰ, ਪਰ ਔਖਾ ਹੈ ਚੁੱਕਣਾ ਇੱਕ ਹੰਝੂ ਦਾ ਭਾਰ।
ਹੂੰ ਵਾਹ, ਕਿਆ ਬਾਤ ਹੈ, ਵਾਹ ਵਾਹ ਵਾਹ। ਹੂੰ
ਅਤੇ ਇੱਕ ਹੈਗਾ, ਅਗਿਆਨੀ ਪੈ ਕੂਕਦੇ ਗਿਆਨਵਾਨ ਨੇ ਚੁੱਪ, ਬੋਲਾਂ ਨੂੰ ਮੱਤਾਂ ਦੇਵੇ ਤੂੜੀ ਵਾਲਾ ਕੁੱਪ।
ਹੂੰ ਵਾਹ, ਕਿਆ ਬਾਤ, ਅੱਜ ਦਾ ਸਮਾਂ ਇਹੀ ਹੈ ਜੀ।
ਅੱਜ ਦੇ ਸਮੇਂ ਦੇ ਵਿੱਚ ਸੋ ਜਿਹੜੇ ਜਿਵੇਂ ਹੁਣ ਮੈਂ ਆਪਣੇ ਬਾਰੇ ਵਿੱਚ ਵੀ ਉਹਦੇ ਵਿੱਚ ਲਿਖਿਆ, ਦਗ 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 ਰਹੇ ਅੱਖਰ ਸ਼ਬਦ ਖਿਆਲ, ਦਗ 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 ਰਹੇ ਅੱਖਰ ਸ਼ਬਦ ਖਿਆਲ, ਦੋਹੇ ਮੋਹਨ ਗਿੱਲ ਦੇ ਪੈਦਾ ਕਰਨ ਸਵਾਲ।
ਹੂੰ ਵਾਹ ਵਾਹ। ਹੂੰ
ਸੋ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜਾ ਮੈਂ ਸਮਝਿਆ ਵੀ ਥੋੜ੍ਹੇ ਸ਼ਬਦਾਂ ਦੇ ਵਿੱਚ ਕੋਈ ਕੰਪੈਕਟ ਗੱਲ ਕਹਿ ਦੇਣੀ, ਅੱਜ ਦਾ ਸਮਾਂ ਪ੍ਰੈਸੀ ਦਾ ਯੁੱਗ ਆ। ਅੱਜ ਦੇ ਸਮੇਂ ਦੇ ਵਿੱਚ ਲੋਕੀ ਵੱਡੇ ਵੱਡੇ ਵਿਖਿਆਨ ਨਹੀਂ ਸੁਣਨਾ ਚਾਹੁੰਦੇ, ਲੋਕੀ ਵੱਡੀਆਂ ਵੱਡੀਆਂ ਰਚਨਾਵਾਂ ਨਹੀਂ ਪੜ੍ਹਨੀਆਂ ਚਾਹੁੰਦੇ।
ਜੀ ਜੀ ਜੀ। ਹੂੰ
ਉਹਨਾਂ ਨੂੰ ਤਾਂ ਜਿਵੇਂ ਉਹ ਟੀਕਾ ਲਾਉਣ ਵਾਲੀ ਗੱਲ ਹੀ ਆ। ਅੱਜ ਕੱਲ੍ਹ ਚਾਹ ਲੋਕੀ ਪੀਣਾ ਵੀ ਨਹੀਂ ਚਾਹੁੰਦੇ, ਚਾਹ ਦਾ ਟੀਕਾ ਹੀ ਲੱਗ ਜਾਵੇ ਤਾਂ ਚੰਗਾ। ਸੋ ਇਹ ਜਿਹੜੀਆਂ ਛੋਟੀਆਂ ਛੋਟੀਆਂ ਰਚਨਾਵਾਂ ਨੇ, ਉਹਨੂੰ ਲੋਕੀ ਪੜ੍ਹ ਲੈਂਦੇ ਆ, ਪਰ ਉਹਦੇ ਵਿੱਚ ਕਿਹਾ ਬਹੁਤ ਕੁਛ ਜਾ ਸਕਦਾ, ਕਹਿਣਾ ਔਖਾ ਪਰ ਕਿਹਾ ਬੜਾ ਕੁਛ ਜਾ ਸਕਦਾ ਹੈਗਾ।
ਜੀ। ਹੂੰ ਜੀ।
ਉਹ ਜਿਹੇ ਤਜਰਬੇ ਮੈਂ ਕਰਦਾ ਰਹਿੰਦਾ।
ਆਖਰ ਦੇ ਵਿੱਚ ਗਿੱਲ ਸਾਹਿਬ, ਭਵਿੱਖ 'ਚ ਕੀ ਪਲੈਨਿੰਗ ਆ ਹੁਣ? ਜਿਹੜਾ ਤੁਸੀਂ ਇੱਕ ਪਿਰਤ ਪਾਈ ਆ, ਔਰ ਪਿਰਤ ਪਾਈ ਤੇ ਚਲੋ 6 ਮਹੀਨੇ ਸਾਲ ਤੱਕ ਤਾਂ ਠੀਕ ਹੁੰਦਾ, 7 ਸਾਲ ਕਿਸੇ ਪ੍ਰੋਗਰਾਮ ਦਾ ਚੱਲ ਜਾਣਾ, ਮੈਂ ਫਿਰ ਬਾਰ-ਬਾਰ ਉਸੇ ਗੱਲ ਤੇ ਜ਼ੋਰ ਦੇ ਰਿਹਾ, ਆਪਣੇ ਆਪ ਦੇ ਵਿੱਚ ਬਹੁਤ ਵੱਡੀ ਇੱਕ ਇਤਿਹਾਸਕ ਗੱਲ ਆ। ਭਵਿੱਖ ਦੇ ਵਿੱਚ ਕਿਸ ਤਰੀਕੇ ਨਾਲ ਸੋਚਦੇ ਆ ਜੀ ਇਸ ਪ੍ਰੋਗਰਾਮ ਲਈ ਜਾਂ ਹੋਰ ਕੋਈ ਜਿਹੜੀ ਡਾਕੂਮੈਂਟੇਸ਼ਨ ਇਹਨਾਂ ਲੇਖਕਾਂ ਦੀ?
ਮੈਂ ਤੁਹਾਡੇ ਨਾਲ ਪਹਿਲਾਂ ਮੈਂ ਵਿਚਾਰ ਕਰ ਵੀ ਚੁੱਕਿਆ। ਵੈਸੇ ਆਉਣ ਵਾਲੇ ਸਮੇਂ ਦੇ ਵਿੱਚ ਮੇਰੀ ਇੱਛਾ ਹੈ ਕਿ ਆਪਾਂ ਵਿਸ਼ੇਸ਼ ਤੌਰ 'ਤੇ ਇੱਕ ਇੱਕ ਲੇਖਕ ਨੂੰ ਲੈ ਕੇ, ਜਿਨ੍ਹਾਂ ਦਾ ਵੱਡਾ ਕੰਮ ਆ ਸਾਹਿਤ ਦੇ ਵਿੱਚ ਜਾਂ ਕਿਸੇ ਵੀ ਕਲਾ ਦੇ ਖੇਤਰ ਦੇ ਵਿੱਚ, ਉਹਨਾਂ 'ਤੇ ਇੱਕ ਡਾਕੂਮੈਂਟਰੀ ਤਿਆਰ ਕਰਨੀ ਚਾਹੁੰਦੇ ਹਾਂ, ਜਿਹਦੇ ਵਿੱਚ ਜਿਸ ਡਾਕੂਮੈਂਟਰੀ ਨੂੰ ਦੇਖ ਕੇ ਮਤਲਬ ਸਾਹਮਣੇ ਵਾਲਾ ਦੇਖ ਕੇ ਉਹਨਾਂ ਦੇ ਸੰਪੂਰਨ ਕਲਾ ਅਤੇ ਸੰਪੂਰਨ ਜੀਵਨ ਬਾਰੇ ਜਾਣਕਾਰੀ ਪ੍ਰਾਪਤ ਕਰ ਸਕੇ।
ਜੀ ਜੀ। ਹੂੰ ਜੀ।
ਇਸ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਮਾਂ ਲੈਣ ਵਾਲੀਆਂ ਚੀਜ਼ਾਂ ਨੇ, ਪਰ ਇੱਛਾ ਹੈ ਜੇ ਜ਼ਿੰਦਗੀ ਰਹੀ ਤਾਂ ਤੁਹਾਡੀ ਸਹਾਇਤਾ, ਇਸ ਤਰ੍ਹਾਂ ਥਾਪੜਾ ਰਿਹਾ ਤੇ ਆਪਾਂ ਇਹ ਕੰਮ ਕਰਾਂਗੇ।
ਹੂੰ ਜੀ ਜੀ ਜੀ
ਤੇ ਬਾਕੀ ਸਾਹਿਤ ਦਾ ਤਾਂ ਨਾਲ ਦੀ ਨਾਲ ਜਿਵੇਂ ਝਰੀਟਾਂ ਉਹ ਤਾਂ ਚੱਲਦੀਆਂ ਰਹਿੰਦੀਆਂ ਨੇ, ਚੱਲਦੀਆਂ।
ਜੀ। ਗਿੱਲ ਸਾਹਿਬ, ਬਹੁਤ ਬਹੁਤ ਮਿਹਰਬਾਨੀ ਜੀ, ਤੁਸੀਂ ਸਮਾਂ ਕੱਢਿਆ ਔਰ ਇੱਕ ਵਾਰੀ ਮੁਬਾਰਕਾਂ ਤੁਹਾਨੂੰ, ਸਾਨੂੰ ਸਾਰਿਆਂ ਨੂੰ ਮੁਬਾਰਕਾਂ ਇਸ ਗੱਲ ਦੀਆਂ ਕਿ ਇਸ ਤਰ੍ਹਾਂ ਦੇ ਵੱਖਰੇ ਪ੍ਰੋਗਰਾਮ ਦਾ ਇੰਨਾ ਲੰਬਾ ਸਮਾਂ ਚੱਲਣਾ।
ਹਾਂਜੀ, Channel Punjabi ਤੇ ਸਾਰੀ ਦੀ ਸਾਰੀ ਟੀਮ ਨੂੰ ਹੀ ਮੁਬਾਰਕਾਂ ਜਾਂਦੀਆਂ ਨੇ। ਮੈਂ ਵਿਸ਼ੇਸ਼ ਤੌਰ 'ਤੇ ਤੁਹਾਡਾ ਅਮਿਤ ਸਾਡਾ, ਉਹ ਮੋਸਟਲੀ ਮੇਰੇ ਪ੍ਰੋਗਰਾਮ ਜਿਹੜਾ ਉਹੀ ਰਿਕਾਰਡ ਕਰਦਾ ਹੈਗਾ, ਅਤੇ ਉਹਨੂੰ ਵੀ ਧੰਨਵਾਦ ਜਾਂਦਾ ਹੈਗਾ।
ਜੀ ਜੀ
ਅਤੇ ਬਾਕੀ ਅੱਜ ਜਿਵੇਂ ਨਵਾਂ ਸਾਲ ਬਰੂਹਾਂ 'ਤੇ ਖੜ੍ਹਾ, ਸਾਰੇ ਹੀ ਦਰਸ਼ਕਾਂ ਨੂੰ, ਕਲਾ ਦੇ ਅੰਗ ਸੰਗ ਦੇ ਦੇਖਣ ਵਾਲਿਆਂ ਨੂੰ Channel Punjabi ਵੱਲੋਂ ਅਤੇ ਸਾਰੇ ਸਾਡੇ ਆਪਣੀ ਟੀਮ ਵੱਲੋਂ ਨਵਾਂ ਸਾਲ ਖੁਸ਼ੀਆਂ ਭਰਿਆ ਹੋਵੇ, ਚੜ੍ਹਦੀ ਕਲਾ ਵਾਲਾ ਹੋਵੇ, ਵਿਸ਼ਵ ਸ਼ਾਂਤੀ ਹੋਵੇ ਅਤੇ ਹਰ ਇੱਕ ਦੇ ਮਨ ਦੇ ਵਿੱਚ ਸ਼ਾਂਤੀ ਹੋਵੇ, ਖੁਸ਼ੀ ਹੋਵੇ, ਹਰ ਇੱਕ ਦੀ ਜਿਹੜੀ ਮਨੋਕਾਮਨਾ ਪੂਰੀ ਹੋਵੇ।
ਜੀ, ਬਹੁਤ ਬਹੁਤ ਮਿਹਰਬਾਨੀ ਜੀ, ਸ਼ੁਕਰੀਆ।
ਮਿਹਰਬਾਨੀ।
ਦੋਸਤੋ, ਮੋਹਨ ਗਿੱਲ ਹੋਣਾਂ ਦੇ ਨਾਲ ਅਸੀਂ ਗੱਲਬਾਤ ਕੀਤੀ। ਜਿੱਦਾਂ ਕਿ ਅੱਜ ਸਾਲ ਦਾ ਆਖਰੀ ਦਿਨ ਆ ਤੇ ਨਵੇਂ ਸਾਲ ਦੇ ਲਈ ਲੋਕ ਬਹੁਤ ਸਾਰੇ ਰੈਜ਼ੋਲੂਸ਼ਨ ਲੈਂਦੇ ਆ, ਤੇ ਮੋਹਨ ਗਿੱਲ ਹੋਣਾਂ ਨੇ ਜਿਹੜੀ ਅੱਜ ਗੱਲ ਕੀਤੀ ਆ, ਆਉਣ ਵਾਲੇ ਸਾਲ ਦੇ ਵਿੱਚ ਜਿਹੜੇ ਕੈਨੇਡਾ ਦੇ ਸਾਡੇ ਲੇਖਕ ਨੇ, ਪ੍ਰਮੁੱਖ ਲੇਖਕ ਨੇ, ਉਹਨਾਂ ਤੋਂ ਸ਼ੁਰੂ ਕਰਕੇ ਅਸੀਂ ਉਹਨਾਂ ਦੇ ਉੱਤੇ ਡਾਕੂਮੈਂਟਰੀ ਜਿਹੜੀਆਂ Channel Punjabi ਉਹ ਤੁਹਾਡੇ ਲਈ ਲੈ ਕੇ ਹਾਜ਼ਰ ਹੋਏਗਾ। ਔਰ ਇਹ ਜਿਹੜੀ ਕਿਉਂਕਿ ਡਾਕੂਮੈਂਟੇਸ਼ਨ ਅੱਜ ਹੋ ਰਹੀ ਹੈ, ਇਹਦੀ ਕੀਮਤ ਕਈ ਵਾਰੀ 100 ਸਾਲ ਬਾਅਦ ਪਤਾ ਲੱਗਦੀ ਹੈ, ਜਦੋਂ ਲੋਕ ਨਹੀਂ ਹੁੰਦੇ। ਅੱਜ ਗੁਰਚਰਨ ਰਾਮਪੁਰੀ ਹੋਣਾਂ ਦੀ ਅਸੀਂ ਇੰਟਰਵਿਊ ਦੇਖਦੇ ਹਾਂ। ਇਹ ਹੋਣਾ ਚਾਹੀਦਾ, ਸਾਡੇ ਲੇਖਕ, ਸਾਡੇ ਕਲਾਕਾਰ, ਇਹਨਾਂ ਦਾ ਕੰਮ ਡਾਕੂਮੈਂਟ ਹੋਣਾ ਚਾਹੀਦਾ ਉਹਦਾ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਉਹਨਾਂ ਨੂੰ ਦੇਖ ਸਕਣ। ਅੱਜ ਇਹਨਾਂ ਟੈਕਨੋਲੋਜੀ ਦਾ ਯੁੱਗ ਆ, ਪਰ ਫਿਰ ਵੀ ਸਿਰਫ ਇੱਕੋ ਇੱਕ ਪ੍ਰੋਗਰਾਮ ਆ ਜਿਹੜਾ ਸਾਹਿਤਕ ਇਸ ਰੂਪ ਦੇ ਵਿੱਚ ਚੱਲ ਰਿਹਾ। ਇਹ ਇੰਬੈਲੈਂਸ ਆ ਸਾਡੀ ਸੁਸਾਇਟੀ ਦਾ, ਇਹ ਪੂਰਾ ਹੋਣਾ ਚਾਹੀਦਾ। ਇੱਧਰਲੇ ਪਾਸੇ ਹੋਰ ਜ਼ਿਆਦਾ ਕੰਮ ਹੋਣਾ ਚਾਹੀਦਾ ਤੇ ਅਸੀਂ ਆਸ ਕਰਦੇ ਹਾਂ ਕਿ ਮੋਹਨ ਗਿੱਲ ਹੁਣੀ ਇਸੇ ਤਰ੍ਹਾਂ ਜਿਹੜਾ ਅਗਲਾ ਪ੍ਰੋਜੈਕਟ ਆ, ਜਿਹੜਾ ਕਿ ਅਸੀਂ ਜਨਵਰੀ 'ਚ ਹੀ ਸ਼ੁਰੂ ਕਰਾਂਗੇ, ਜਨਵਰੀ ਫਰਵਰੀ ਦੇ ਵਿੱਚ ਹੀ, ਉਹ ਕਲਾ ਦੇ ਅੰਗ ਸੰਗ ਪ੍ਰੋਗਰਾਮ ਇਸੇ ਤਰ੍ਹਾਂ ਚੱਲਦਾ ਰਹੂਗਾ, ਨਾਲ ਉਹਦੇ ਕੁਝ ਡਾਕੂਮੈਂਟਰੀਜ਼ ਲੇਖਕ ਦੀਆਂ ਲੈ ਕੇ ਹਾਜ਼ਰ ਹੋਣਗੇ। ਦੋਸਤੋ, ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ। ਤੁਹਾਨੂੰ ਸਾਰਿਆਂ ਨੂੰ ਨਵੇਂ ਵਰ੍ਹੇ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ।